ਤੇ ਖਿੱਚਦੇ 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 ਖਿੱਚਦੇ। ਚੱਲ ਓਏ, ਚੱਲ ਓਏ, ਵੜਤਾ ਆਪਣਾ ਗਿਆ। ਓਹੋ, ਫਾਉਲ ਹੋ ਗਿਆ ਤਾਂ।
ਆ ਗਿਆ ਬਾਬੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਅੱਜ ਬਾਬੇ ਉਹ ਲੋਹੜੀ ਦਾ ਇੱਕ ਦਿਨ ਰਹਿ ਗਿਆ, ਮਤਲਬ ਕਿ ਲੋਹੜੀ ਤੋਂ ਇੱਕ ਦਿਨ ਪਹਿਲਾਂ ਆਪਾਂ ਬਣਾ ਰਹੇ ਹਾਂ ਵਲੌਗ। ਤੇ ਅੱਜ ਕੁਝ ਹੋਰ ਕਰਨ ਨੂੰ ਹੈ ਨਹੀਂ ਸੀਗਾ। ਅੱਜ ਆਪਾਂ ਚਾੜ੍ਹਦੇ ਹਾਂ ਕੋਠੇ ਤੇ ਪਤੰਗ। ਤੇ ਲਵੂ ਵੀ ਤਿਆਰ ਆਪਣਾ ਯਾਰ। ਲਵੂ, ਪਤੰਗ ਲੈ ਕੇ ਆਈਏ? Let's go. ਚਲੋ ਬਾਬੇ, ਆਪਾਂ ਲੈਣ ਚੱਲਦੇ ਹਾਂ ਹੁਣ ਪਤੰਗ, ਫੇਰ ਤੁਹਾਨੂੰ ਚੱਲਦੇ ਹਾਂ ਸਿੱਧਾ ਕੋਠੇ ਤੇ ਜਾ ਕੇ ਮਿਲਾਂਗੇ। ਤੇ ਮਿੱਤਰੋ, ਆਪਾਂ ਚੱਲਦੇ ਹਾਂ ਹੁਣ ਕੋਠੇ ਤੇ। ਕੋਠੇ ਟੱਪ ਕੇ ਆਪਾਂ ਨੂੰ ਜਾਣਾ ਪਊ ਹਨਾ। ਪਤੰਗ ਆਪਾਂ ਨੇ ਲੈ ਲਏ। ਨਾ ਉਹ ਭਾਈ, ਲੜੋ ਨਾ। ਆਪਾਂ ਆ ਗਏ ਮਿੱਤਰੋ ਹੁਣ ਕੋਠੇ ਤੇ। ਤੇ ਮੇਰੀ ਭੂਆ ਬੈਠੀ ਆ ਟਿੱਡੀ। ਤੇ ਕੰਧਾਂ ਕੋਠੇ ਟੱਪ ਕੇ ਆਪਾਂ ਹੁਣ ਜਾ ਰਹੇ ਹਾਂ ਗਾਲਾਂ ਖਾਣ। ਗਾਲਾਂ ਪਹਿਲਾਂ ਪੈ ਗਈਆਂ ਇਹ ਤਾਂ ਆਪਣੇ। ਤੇ ਆ ਕੀ ਹੁੰਦਾ, ਕੀ ਨਾਮ ਹੈ ਇਹਦਾ? ਹੈ ਰੂਬੀ। ਇਹ ਆ ਗਈ ਆਪਣੀ Ruby. How are you, baby?
ਪਤੰਗ ਹੀ ਲਾ ਕੇ ਲੈ ਗਿਆ ਉਹ।
ਬਾਹਲਾ ਮੋਹ ਕਰਦੀ ਹੈ ਨਾ ਇਹ ਵੀ। ਇਹਦੇ ਆਪਾਂ ਟੀਕੇ ਲਵਾ ਕੇ ਲੈ ਕੇ ਆਏ ਸੀ ਕੱਲ ਪਰਸੋਂ, ਆਪਾਂ ਬਲੌਗ ਪਰ ਪਾਇਆ ਨਹੀਂ ਹੈਗਾ। ਆ ਗਿਆ ਮੁੰਡਾ ਲਵੂ। ਪਤੰਗ ਚਾੜਦੇ ਆ। ਉਹ ਮੁੰਡਾ ਜਾਣਿਆ ਪਛਾਣਿਆ ਲੱਗਦਾ ਮੈਨੂੰ ਕੋਠੇ ਤੇ, ਗੋਲੂ। ਚਾੜੀਏ ਪਤੰਗ? ਹੈਂ? ਤੁਸੀਂ ਕਹਿਣਾ ਚਾਹੁੰਦੇ ਹੋ?
ਹੈ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਖ 'ਚ ਵਾੜਦੇ ਹੁਣ।
ਹੈਂ?
ਕਹਿਣਾ ਕੀ ਹੈਗਾ?
ਕਹੋ ਕੁਛ ਤਾਂ ਕਹੋ ਤੁਸੀਂ।
ਯਾਰ, ਪਲਾਸਟਿਕ ਡੋਰ ਹੈ ਨਹੀਂ, ਧਾਗੇ ਨਾਲ ਚਾੜ੍ਹਨੇ ਪੈਣਗੇ। ਤੁਹਾਨੂੰ ਪਤਾ ਬੈਨ, ਆਪਾਂ ਫਿਰ ਬੈਨਡ ਚੀਜ਼ਾਂ ਯੂਜ਼ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਘੋੜੀਆਂ ਦਾ ਉਧਰ ਨਹੀਂ ਹੈਗਾ।
ਠੀਕ ਹੈ ਜੀ, ਵਧੀਆ ਜੀ।
ਠੀਕ ਆ ਪਰਿਵਾਰ ਸਾਰਾ?
ਹਾਂ ਜੀ, ਠੀਕ ਆ, ਵਧੀਆ। ਜਮਾ ਓਕੇ। ਇਹ ਨੇ ਜੀ ਆਪਣੇ ਬਿਜਲੀ ਦੇ ਮੁਲਾਜ਼ਮ ਨੇ। ਇਹ ਹੈਗੇ ਨੇ ਬਿਜਲੀ ਵਾਲੇ ਮੁਲਾਜ਼ਮ। ਬਿੱਲੂ ਗਿਆ, ਸ਼ਰਮਾ ਗਿਆ ਚਾਚਾ, ਸ਼ਰਮਾ ਗਿਆ। ਕੱਲ੍ਹ ਨੂੰ ਹੈਗੀ ਆ ਮਿੱਤਰੋ ਲੋਹੜੀ। ਪਤੰਗ ਚਾੜ੍ਹਨੇ ਆਪਾਂ ਅੱਜ ਸ਼ੁਰੂ ਕਰਤੇ ਹੈ। ਕੱਲ੍ਹ ਨੂੰ ਲੋਹੜੀ ਆ। ਤੇ ਹਲੇ ਹਾਲਤ ਥੋੜੀ ਜਿਹੀ ਖਰਾਬ ਜੀ ਆ ਬਾਲਾਂ ਬੂਲਾਂ ਦੀ। ਬਾਲਾਂ ਤੇ ਜੱਜ ਨਾ ਕਰਿਓ ਆਪਣੇ ਨੂੰ। ਤੇ ਆਪਾਂ ਚੱਲਦੇ ਹਾਂ ਉਹ ਕੋਠੇ ਦੇ ਸਾਹਮਣੇ ਵਾਲੇ। ਓ ਮਾਈ ਗੌਡ।
ਗੱਟੂ ਕਰ ਲਈ ਇਕੱਠਾ ਆਪਾਂ ਹੁਣ। ਪਤੰਗ 5-7 ਕੀ ਚੜ੍ਹਦੇ ਨੇ, ਪਰ ਆਪਾਂ ਇਹੀ ਸਾਰੇ ਵੱਢ ਕੇ ਰੱਖਣੇ ਹੁਣ। ਉਧਰ ਹੀ ਜਾਣਾ, ਚੱਲ let's go. ਆਹ ਹੈਗਾ ਆਪਣੇ ਪੁਰਾਣੇ ਘਰ ਦਾ ਕੋਠਾ। ਆਹ ਦੇਖੋ ਤੁਸੀਂ, ਇਹ ਆਪਣਾ ਹੁੰਦਾ ਸੀ ਤੂੜੀ ਵਾਲਾ। ਇੱਥੇ ਆਪਾਂ ਤੂੜੀ ਤਾੜੀ ਰੱਖ ਦਿੰਦੇ ਸੀਗੇ। ਇਹਦੇ ਵਿੱਚ ਲਵੂ ਕਿਹੜਾ ਬੰਦਾ ਲੰਘਿਆ ਸੀ ਇਹਦੇ ਵਿੱਚ ਦੀ? ਇਹਦੇ ਵਿੱਚ ਦੀ ਕੋਈ ਬੰਦਾ ਲੰਘਿਆ ਸੀਗਾ।
ਇਹਦੇ ਵਿੱਚ ਯਾਰ
ਕਿਹੜਾ ਬੰਦਾ ਸੀ ਉਹ?
ਸੰਜੂ।
ਸੰਜੂ ਸੀ ਹਨਾ?
ਸੰਜੂ।
ਹਾਂ, ਇਹਦੇ ਵਿੱਚ ਦੀ ਇੱਕ ਬੰਦਾ ਲੰਘ ਗਿਆ ਸੀ ਕੋਠੇ ਤੇ ਪਤੰਗ ਚੜਾਉਂਦਾ ਚੜਾਉਂਦਾ। ਦੇਖੋ ਤੁਸੀਂ, ਪਤੰਗ ਲੁੱਟ ਰਿਹਾ ਸੀ। ਕੋਠਾ ਆਪਣਾ ਵੀ ਡਿੱਗਣ ਵਾਲਾ। ਇਹ ਜਿਹੜਾ ਹੁਣ ਆਪਾਂ ਇਹ ਕੋਠਾ ਦਿਖਾਇਆ ਨਾ, ਇਹ ਹੈਗਾ ਆਪਣਾ ਬਾਬਿਆਂ ਦਾ ਕਮਰਾ। ਨੀਚੇ ਇਹਦੀ ਆਪਾਂ ਸਾਰੀ ਛੱਤ ਚੇਂਜ ਕਰਨੀ ਆ ਹੁਣ ਥੋੜੇ ਟਾਈਮ ਤੱਕ। ਇਹਦੇ ਨੀਚੇ ਆਪਣਾ ਬੈੱਡ ਵਗੈਰਾ ਲੱਗਿਆ ਹੈ, ਬਾਬੇ ਦੇ ਫੋਟੋ ਵਗੈਰਾ ਨੇ। ਕੋਠਾ ਇਹ ਵੀ ਆਪਣਾ ਡਿੱਗਣ ਵਾਲੀ ਆ। ਉਹ ਦੇਖੋ ਤੁਸੀਂ ਸਾਹਮਣੇ ਟੋਏ ਵਗੈਰਾ ਪਏ ਹੋਏ ਨੇ। ਇਹ ਆਪਾਂ ਦੀ ਸਾਰੀ ਛੱਤ ਚੇਂਜ ਕਰਨੀ ਆ। ਉਹ ਆ ਗਏ ਸਾਹਮਣੇ ਆਪਣੇ ਘਰ, ਇਹ ਆਪਣਾ ਬਾਹਰਲਾ ਘਰ। ਤੇ ਆ ਪੰਜੂ ਸਾਹਿਬ ਆ ਗਏ ਨੇ।
ਤੰਗ ਬੜਾ ਕੇ ਆਏ।
ਇਹ ਮੁੰਡੇ ਦੀ ਕਹਿੰਦੇ ਖਿੱਚ ਬਹੁਤ ਤੇਜ਼ ਆ, ਖਿੱਚ ਬਹੁਤ ਤੇਜ਼ ਆ ਮੁੰਡੇ ਦੀ।
ਕਾਹਨੂੰ ਯਾਰ, ਗੱਟੂ ਟੁੱਟਾ ਹੋਇਆ, ਡੋਰ ਫਸ ਗਈ ਯਾਰ, ਸਿਰੇ ਨਹੀਂ ਚੱਲਿਆ ਭੈਣ ਮੰਮਾ।
ਤੜਾਮਾਂ ਪਾ ਰਹੇ ਨੇ ਮੁੰਡੇ, ਕਹਿੰਦੇ ਦੋਹੇ ਇੱਧਰ ਲੱਗੇ ਹੋਏ ਨੇ। ਇੱਕ ਆਹ ਪਤੰਗ ਤੇ ਪਾਲੀ ਤੜਾਮ, ਇੱਕ ਇੱਧਰ ਪਾਲੀ। ਡੋਰ ਹਲੇ ਮਤਲਬ ਹੈਗੀ ਆ ਥੋੜੀ ਕੱਚੀ ਜੀ, ਆਪਾਂ ਪਲਾਸਟਿਕ ਨਾਲ ਆਪਾਂ ਚੜਾਉਂਦੇ ਨਹੀਂ, ਤੁਹਾਨੂੰ ਪਤਾ ਹੈ, ਸਿਆਣੇ ਬੱਚੇ ਆ ਥੋੜੇ ਜਿਹੇ ਹੈ। ਧਾਗੇ ਨਾਲ ਚੜਾ ਰਹੇ ਹਾਂ ਮਿੱਤਰੋ। ਦੇਖਦੇ ਆ ਪਤੰਗ ਕਿੰਨੇ ਕੁ ਵੱਢਦੇ ਆ ਤੇ ਕਿੰਨੇ ਕੁ ਵਢਾਉਣੇ ਆ। ਇਹ ਆ ਗਈ ਸਾਡੀ ਥੋੜੀ ਕਾਮਲੀ ਜੀ ਕੁੜੀ ਆ ਇਹ। ਤੇ ਦੇਖਦੇ ਆ ਦੀ ਕਲਾਕਾਰੀ ਹੁਣ, ਖਿੱਚ ਦੇਖਦੇ ਆ ਕਿੰਨੀ ਕੁ ਤੇਜ਼ ਆ ਮੁੰਡੇ ਦੀ ਹੈ। ਪਤੰਗ ਮੂਹਰੇ ਦੋ ਨੇ।
ਉਹ ਤਾਂ ਉਹ ਇਹਨਾਂ ਜਵਾਕਾਂ ਦਾ।
ਇਹ ਤਾਂ ਹੱਡ ਪਰੇ
ਆ ਨੀਲਾ ਜਿਹਾ ਵੱਢ, ਨੀਲਾ ਆਪਣਾ ਹਨਾ, ਉਹ ਦੂਜਾ ਵੱਢ ਰੰਗ ਬਰੰਗਾ ਜਿਹਾ, ਆਹ ਸਾਹਮਣੇ ਵਾਲਾ।
ਚੱਕ ਲਾ ਬਸ, ਜਿਹੜਾ ਆ ਕੇ ਚੱਕ ਤੇ ਮੈਂ ਚੱਕ ਦੇਣਾ।
ਹੁਣ ਦੇਖਦਾ ਤੇਰੀ ਖਿੱਚ। ਚੱਲ 1 2 3, ਚੱਲ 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 ਚੱਲ।
ਜਾਣ ਦੇ ਹੁਣ
ਸਿਰਾ ਛੱਡ ਰਿਹਾ, ਸਿਰਾ ਨਹੀਂ, ਖਿੱਚ ਦਿਖਾਉਣੀ ਆਪਾਂ ਨੇ। ਸਿਰੇ ਚੱਲਦੇ ਨੇ ਮਿੱਤਰੋ, ਦੇਖਦੇ ਆ ਦੇਖਦੇ ਆ। ਇਹ ਓਹੋ ਓਹੋ, ਵਾਹ ਜੀ ਵਾਹ, ਕੀ ਬਾਤ ਹੈ। ਨੀਟੂ ਸ਼ਟਰ ਵਾਲਿਆ,
ਲੰਬਾ ਹੋ ਗਿਆ ਨੀਟੂ ਸੱਟਣ ਵਾਲਾ
ਨੀਟੂ ਸ਼ਟਰ ਵਾਲਾ ਲੰਬਾ ਹੋ ਗਿਆ।
ਤੇ ਨੰਬਰ 1 ਸਾਲਾ ਰੰਗ ਗੋਰਾ ਹੋ ਗਿਆ।
ਬਰੂਪੀਆ
ਉਹ ਆਉਂਦਾ ਲਾਲੀ ਉਹਨਾਂ ਵਾਲਾ, ਉਹਨੂੰ ਲਪੇਟਾ ਸਾਡਾ ਲਪੇਟੇ
ਵੜਤਾ ਬਾਬੇ ਪਤੰਗ। ਇੱਕ ਰਹਿ ਗਿਆ ਉਹ ਸਾਹਮਣੇ ਦੂਰ, ਤੁਹਾਨੂੰ ਦਿਖਦਾ ਨਹੀਂ ਹੋਣਾ, ਉਹ ਸੀ ਸਾਹਮਣੇ, ਉਹ ਬਹੁਤ ਦੂਰ ਪਤੰਗ, ਉਹ ਵੱਢਣਾ ਹੁਣ ਇੱਕ।
ਡੋਰ ਥੋੜੀ ਵਾ।
ਕੋਈ ਨਾ,
ਡੋਰ ਕੁੱਟ ਤੇ ਕਿੰਨੀ ਕੁ ਰਹਿ ਗਈ? ਥੋੜੀ ਆ, ਸਾਰ ਦੂਗੀ।
ਬਚ ਜਾਣਗੇ ਇਹਨਾਂ ਦਾ।
ਚੱਲ ਚੱਲ, ਖਿੱਚ ਖਿੱਚ ਖਿੱਚ, ਤੂੰ ਪੇਚਾ ਪਾਉਣ ਵਾਲਾ ਬਣ।
ਉੱਤੇ ਉੱਤੇ ਤਾਂ ਲਿਆ ਉਹਨਾਂ ਨੂੰ, ਫਿਰ ਖਿੱਚਾਂਗੇ।
ਉਹ ਬਾਹਲੀ ਦੂਰ ਆਣਾ ਪਤੰਗ ਯਾਰ।
ਕਾਹਨੂੰ ਦੂਰ ਆ?
ਨਹੀਂ ਜ਼ਿਆਦੇ ਆ।
ਨਹੀਂ ਨਹੀਂ, ਸੈੱਟ ਆ, ਸੈੱਟ ਆ।
ਹੈ ਮੈਂ ਪਤੰਗ ਵੀ ਚੜਾਉਂਦਾ ਰਿਹਾ, ਮੈਂ ਗੋਲੀਆਂ ਵੀ ਖੇਡਦਾ ਰਿਹਾ,
ਮੈਂ ਡੋਰ ਵੀ ਲੁੱਟਦਾ ਰਿਹਾ।
ਉੱਤੇ ਰੱਖ, ਉੱਤੇ ਰੱਖ, ਉੱਤੇ ਰੱਖ ਕੇ ਤੇ ਪੇਪਰਾਂ 'ਚ ਫਸਾ ਲੈ।
ਮੈਂ ਪਤੰਗ ਵੀ ਲੁੱਟਦਾ ਰਿਹਾ। ਸੋਹਣਾ ਆ ਰਿਹਾ ਮੈਂ, ਸੋਹਣਾ ਮੈਂ ਨਾ
ਬਹੁਤ ਸੋਹਣਾ। ਗੋਲੂ ਹੈ ਓਏ, ਗੋਲੂ ਦੇਖ ਮੈਂ ਡੋਰ ਕੋਟ ਵੀ ਡੋਰ ਨਾਲ ਦਾ ਪਾਉਂਦਾ।
ਜਮਾ। ਇਹ ਮੈਚਿੰਗ ਕਰਦਾ ਹੁੰਦਾ ਪਹਿਲਾਂ ਗੱਟੂ ਨਾਲ,
ਮੈਚ ਲੋਕ ਗੱਡੀਆਂ ਨਾਲ ਕਰਦੇ, ਡੋਰ ਨਾਲ ਮੈਚਿੰਗ ਕਰਦਾ।
ਲੋਗੋ ਨਾਲ
ਮੈਚਿੰਗ ਕਰਦਾ ਹੁੰਦਾ।
ਇੱਧਰ ਸਾਡੀ ਰੂਬੀ ਗੁੱਸੇ ਹੋ ਰਹੀ ਹੈ ਮੇਰੇ ਨਾਲ, ਕਹਿੰਦੀ ਬੋਲਦਾ ਨਹੀਂ। ਹਾਂ ਰੂਬੀ ਪੁੱਤ, ਓਏ ਕਿੱਥੇ ਆ ਪੁੱਤਰੀ?
ਰੂਬੀ।
ਰੂਬੀ।
ਮਾਰਿਆ।
ਆਇਆ ਪੁੱਤ। ਕਿਵੇਂ ਫਿਰ? ਇਹ ਮਿੱਤਰੋ ਹੋ ਗਈ ਆਪਣੀ ਕਤੂਰੀ ਹੁਣ 5 ਕੁ ਮਹੀਨਿਆਂ ਦੀ। ਇਹਦੇ ਟੀਕੇ ਲਵਾ ਤੇ ਆਪਾਂ ਦੋ। ਆ ਦੰਦ ਬੜੇ ਕੈੜੇ ਨੇ ਇਹਦੇ, ਵੜਦੀ ਦੰਦੀ ਟਕਿਆ ਕੇ ਆ, ਪਰ ਟਕਿਆ ਕੇ ਪੂਰੀ। ਹੁਣ ਦੇਖੀ ਕਿਵੇਂ ਤੜ। ਹਾਂ ਹਾਂ,
ਉਹ ਆਪਣਾ ਕਤਰਾ ਹੀ ਮਾਰ ਗਿਆ।
ਕੰਨ ਦੋਹੇ ਚੱਕ ਲਿਆ। ਆ ਇਧਰਲਾ ਕੰਨ ਆ ਜਿਹੜਾ ਮਿੱਤਰੋ, ਆ ਦੂਸਰੀ ਸਾਈਡ ਇਧਰਲਾ ਕੰਨ ਇਹ ਥੋੜਾ ਡੇਗਦੀ ਆ ਨੀਚੇ ਨੂੰ। ਇਹ ਵੀ ਚੱਕ ਦਾਂਗੇ ਡੱਕਾ ਲਾ ਕੇ, ਤਾਂ ਡੱਕਾ ਲਾ ਕੇ ਖੜਾ ਦਾਂਗੇ।
ਵਲੌਗ ਵਾਲਾ ਭਾਈ।
ਓ ਮਾਈ ਗॉड, ਸਾਡਾ ਵੀਰ ਮੰਨਾ ਪਹੁੰਚ ਚੁੱਕਿਆ, ਮਨਪ੍ਰੀਤ ਸਿੰਘ ਮੰਨਾ।
ਮਨਪ੍ਰਿਆਦ।
ਇਹਦਾ ਨਾਮ ਕੀ ਆ?
ਮਨਪ੍ਰਿਆਦ।
ਮਨਪ੍ਰਿਆਦ। ਇਹ ਨਾਂ ਕਿਹਨੇ ਰੱਖਿਆ ਤੇਰਾ ਓਏ? ਹੈ ਮੰਨੇ? ਚਾਚੇ ਨੇ। ਕੀ ਸੋਚ ਕੇ ਰੱਖਿਆ?
ਮਨ ਦਾ ਮਨ।
ਲੈ ਮਿੱਤਰ, ਤੁਹਾਨੂੰ ਹੁਣ ਕੁੱਤੀ ਹਰਕਾ ਕੇ ਦਿਖਾਉਣਾ। ਦੇਖੀ, ਪਹਿਲਾਂ ਇਹਨੇ ਦੰਦੀ ਵੱਢ ਲਈ ਮੇਰੀ ਆਹ ਉਂਗਲ ਤੇ। ਹੁਣ ਦੇਖਿਓ।
ਜਦ ਮੈਂ ਹੋਇਆ ਸੀ ਉਦੋਂ ਮੈਨੂੰ ਦਿੱਤੀ ਦੀ ਪਨੀਰੀ ਚ।
ਲਾਲੀ ਇਹ ਕਿਵੇਂ ਹੁੱਬ ਕੇ ਲੈ ਕੇ ਆਇਆ ਉਹ ਸਾਹਮਣੇ ਵਾਲਾ ਕੱਚੀ ਡੈਨਾ ਹੀ ਵਾਲਾ।
ਨਹੀਂ, ਉਹ ਨਾ ਉਹ ਜਮਾ ਪੂਰੀ ਪੂਰੀ ਆ ਫੁੱਲ ਬੇਕ ਨੇੜੇ ਹੋ ਮਾੜਾ, ਉਹ ਲਾਲੀ ਚਾੜਦਾ ਉਹਦੇ।
ਹਾਂ, ਚਾੜੂਗਾ ਚਾੜੂਗਾ, ਚਾੜਦਾ।
ਦੰਦੀ। ਇੱਕ ਪਤੰਗ ਰਹਿ ਗਿਆ, ਉਹ ਸੀ ਸਾਹਮਣੇ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ।
ਉਹ ਨਹੀਂ ਆ ਆ ਵੱਢਾਂਗੇ।
ਉਹ ਵੱਢਣਾ। ਕਿਹੜਾ ਵੱਢਣਾ?
ਆਹ ਉਹ ਪੀਲਾ ਚੜ ਰਿਹਾ ਉਹ ਸਾਹਮਣੇ ਉੱਥੇ।
ਯੈਲੋ। ਆਹ ਸੀ ਆਪਣਾ ਪਤੰਗ ਮਿੱਤਰੋ, ਨੀਲਾ ਆ।
ਆਉਂਦਾ ਆਉਂਦਾ, ਬਾਗੀਆਂ ਆਉਂਦਾ ਦੇਖ।
ਹਾਂ, ਤਾਂ ਤੂੰ ਖਿੱਚ ਤਾਂ ਦਿਖਾ ਮਾੜੀ, ਤੇਰੀ ਖਿੱਚ ਦੇ ਫੈਨ ਨੇ ਲੋਕ ਕਹਿੰਦੇ।
ਨਾ ਨਾ, ਪਤੰਗ ਪਾੜ ਜੂ।
ਖਿੱਚ ਦਿਖਾ ਦੇ ਮਾੜੀ।
ਹਾਂ ਹਾਂ ਹਾਂ, ਪਤੰਗ ਪਾੜ ਜੂ।
ਚੱਲ ਚੱਲ ਚੱਲ। ਨਹੀਂ ਨਹੀਂ, ਪਾੜ ਜਾਂਦੇ, ਕੋਈ ਨਾ, ਹੋਰ ਚਾੜ ਦਾਂਗੇ।
ਖਿੱਚ ਦਈਏ।
ਚੱਲ ਖਿੱਚ ਫਿਰ ਪੂਰਾ ਫੁੱਲ ਖਿੱਚ, ਦੇਖਦੇ ਆ ਕਿਹਦੀ ਤੇਜ਼ ਆ।
ਨਾ ਨਾ ਯਾਰ, ਪੇਚਾ ਪਾ ਲੈਂਦੇ।
ਚੱਲ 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 ਚੱਲ।
ਪੇਚਾ ਪਾੜ ਗਿਆ।
ਓਹੋ ਹੋ ਹੋ ਹੋ, ਆ ਲਿਆ ਪਤੰਗ।
ਬਸ। ਪਤੰਗ ਉਹਦੇ ਗਲੀ ਨਿਕਲੀ, ਪਤੰਗ ਚ ਉਹਦੇ।
ਲੈ ਪੰਜੂ, ਹੁਣ ਤੂੰ ਖਿੱਚ ਲਾ ਕੇ ਦਿਖਾ, ਤੇਰੀ ਖਿੱਚ ਦੇਖਦੇ ਆ।
ਮੈਂ ਪਿੱਛਾ ਪਾਣਾ ਬਈ
ਪੇਚਾ ਪਾ ਕੇ ਚਲਾਏਗਾ। ਚੱਲ ਇੱਕ ਵਾਰ ਦਿਖਾ ਤਾਂ ਦੇ ਜੁਲਕਾ, ਦੇਖੀਏ ਤੇਰੀ ਖਿੱਚ ਕਿੰਨੀ ਤੇਜ਼ ਆ। ਵਧਾ, ਪੂਰਾ ਫੁੱਲ ਵਧਾ ਦੇ ਪਤੰਗ।
ਮੈਂ ਅੱਗੇ ਨਾਲੋਂ ਮੋਟਾ ਹੋ ਗਿਆ।
ਪਤੰਗ ਦੀ ਆਪਣੇ ਲਈ ਤੜਾਮ ਹੋ ਗਈ ਮੂਹਰੇ। ਹੁਣ ਪਤੰਗ ਗੋਲ ਗੋਲ ਝੱਫ ਖਾਂਦਾਗਾ।
ਬਹੁਤ ਆਪਣੇ ਕੋਲ।
ਪਤੰਗੀ ਦੇ ਲਵੇ ਰੱਖ ਕੇ ਚੜ੍ਹਦੇ ਚੜ੍ਹਦੇ, ਖਿੱਚਦੇ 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 ਖਿੱਚਦੇ। ਚੱਲ ਓਏ, ਚੱਲ ਓਏ, ਵੜਤਾ ਆਪਣਾ ਗਿਆ। ਓਹੋ, ਫਾਉਲ ਹੋ ਗਿਆ ਤਾਂ।
ਲੱਬਾੜੂ ਲੱਬਾੜੂ।
ਚੱਲ ਕੋਈ ਨਾ, ਕੂਕਾ ਵੱਜ ਗਿਆ ਹੁਣ ਤਾਂ।
ਭੁੱਲ ਚੁੱਕ ਮਾਫ ਕਰਿਓ।
ਮਿੱਤਰੋ, ਕੰਮ ਖਰਾਬ ਹੋ ਗਿਆ, ਪਤੰਗ ਆਪਦਾ ਵੱਢੇਗਾ, ਕੂਕਾ ਵੀ ਆਪਦੇ ਆਪ ਤੋਂ ਹੀ ਵੱਜ ਗਈਆਂ।
ਭੁੱਲ ਚੁੱਕ ਮਾਫ ਕਰਿਓ।
ਭੁੱਲ ਚੁੱਕ ਮਾਫ ਕਰਿਓ ਹੁਣ।
ਵਧਿਆ ਨਹੀਂ ਨਾ, ਪਤੰਗ ਨਹੀਂ ਸੀ ਵਧਿਆ ਹੈਗਾ।
ਹੋਰ ਕੀ ਹੋ ਗਿਆ?
ਹੈ ਉਹ ਪਤੰਗ ਵਧਿਆ ਨਹੀਂ ਸੀ, ਖਿੱਚ ਮਾਰਤੀ।
ਤੇਰੇ ਤੋਂ ਇਹ ਉਮੀਦ ਨਹੀਂ ਸੀ।
ਗੱਠ ਤੇ ਪੈ ਗਿਆ ਗੱਠ ਤੇ ਪੈ ਗਿਆ ਦੀ ਵਿੱਚ।
ਮੇਰੇ ਤੋਂ ਮੇਰੇ ਘਰਦਿਆਂ ਨੂੰ ਉਮੀਦ ਨਹੀਂ ਸੀ, ਤੂੰ ਕਿਵੇਂ ਰੱਖ ਲਈ।
ਆਏ ਹਾਏ ਓਏ ਓਏ, ਮਹਾ ਕਿਤੇ ਉਹਦੇ ਵਾਲਾ ਵੱਢਿਆ ਗਿਆ, ਮੈਂ ਤਾਂ ਕੂਕਾ ਹੀ ਪੂਰਾ ਜ਼ੋਰ ਲਾ ਕੇ ਮਾਰੀਆਂ।
ਮੰਨੇ, ਤੂੰ ਦੇਖ ਕੇ ਮਾਰਾ ਕਰਕੇ ਤੇ ਤੇਰੇ ਫੇਫੜੇ ਬਾਹਰ ਆ ਜਾਣ।
ਸੀਰੀਅਸ ਲੈ ਗਿਆ।
ਇਹ ਹੈ ਜੀ ਮਨਪ੍ਰੀਤ ਸਿੰਘ ਮੰਨਾ, ਮਨਪ੍ਰੀਤ ਸਿੰਘ ਮੰਨਾ। ਤੇ ਹੁਣ ਆਹ ਚਾੜਦੇ ਆਪਾਂ ਪਰ
ਸੁਖਬੀਰ ਬਾਦਲ।
ਮੰਨਣ ਵੀ ਕਿਤੇ ਤੇਰੇ ਫੇਫੜੇ ਬਾਹਰ ਆ ਜਾਣ।
ਆ ਪਰਪੜੀ ਚਾੜਦੇ ਆ ਹੁਣ। ਹੁਣ ਦੇਖਦੇ ਆ।
ਇੱਥੇ ਬਿਠਾ ਲਾ।
ਖਿੱਚ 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 ਜ਼ਿਆਦਾ ਵਧਾਉਣ ਵਾਸਤੇ ਆ ਦੇਖੋ ਚੱਜ ਕੀ ਕਰ ਰਿਹਾ ਮੁੰਡਾ। ਕਹਿੰਦਾ ਖਿੱਚ ਐਵੇਂ ਵਧੂ। ਹਾਂਜੀ, ਆਪਣੀ ਮੜਾ ਜਾ ਕੇ ਫਿਰ ਮੈਂ ਦਿਖਾਉਣਾ ਚੜਾ ਕੇ। ਛੱਡ, ਛੱਡ ਦੇ, ਛੱਡ ਦੇ, ਹੱਥ ਨਾਲ ਨਹੀਂ, ਹੱਥ ਨਾਲ।
ਉਹ ਹੋ ਗਿਆ। ਆਇਆ ਰੂਪੀ ਪੁੱਤ, ਮੰਨੇ ਪੈਰ ਦੂਰ ਕੱਢ।
ਆ ਓਏ।
ਉਹਦਾ ਉਹੀ ਰਾਕਟ ਜਿਹਾ ਬਣੀ ਜਾਂਦਾ। ਚੜ ਗਈ, ਚੜ ਗਈ, ਚੜ ਗਈ।
ਮੈਂ ਤਾਂ ਪਹਿਲਾਂ ਦੇ ਆਵਾਂ ਭਾ ਕੰਧ ਹੀ ਕੰਧ ਥੱਲੇ ਲੰਪ ਕਰਾਂ ਭਾ।
ਓਹ ਓਹ, ਮੈਂ ਤੂੰ ਚੜ ਕੇ ਓਏ ਉਹ ਚਾੜ ਨਹੀਂ, ਉਦੋਂ ਬਾਅਦ ਚ ਮੇਰੇ ਬਲੌਗ ਵੀਡੀਓ ਬਣਾ ਲਈ ਉਦੋਂ ਬਾਅਦ ਚੋਂ।
ਓਏ ਖੜ ਜਾ।
ਮੈਂ ਚੜ ਦੋ।
ਚੜਨੀ ਨਹੀਂ ਆਉਂਦੀ ਆਪਾਂ ਨੂੰ, ਕੀ ਕਰੀਏ ਹੁਣ? ਆਪਾਂ ਕੱਲੀ ਖਿੱਚ ਲਾਉਣ ਵਾਲੀ ਆ ਜਾਂ ਸਿਰਾ ਦੇਣ ਵਾਲੇ।
ਮਾਮਾ ਹੋਰ ਦੇ ਬਾਲਾਂ।
ਜਿੰਨੇ ਸਾਡੇ ਪਤੰਗ ਨੇ ਸਾਰੇ ਜ਼ਿਆਦਾ ਪਾੜੇ ਨੇ ਜਾਂ ਫਿਰ ਇਹ ਚ ਫਸ ਕੇ ਟੁੱਟੇ ਨੇਗੇ। ਇੱਕ ਹੋਰ ਪਾੜਦਾ ਉਹ। ਬੱਸ ਕਰ ਹੁਣ, ਆਪਾਂ ਧੂਰੀ ਚੱਲਦੇ ਆ। ਮਿੱਤਰੋ, ਆਪਾਂ ਨੇ ਜਾਣਾ ਹੁਣ ਧੂਰੀ। ਕੰਮ ਨਾਲੇ ਹੈਗਾ ਇਹਦਾ, ਇਹ ਬੰਦਾ ਹਲੇ ਚਾੜਦਾ ਫਿਰਦਾ ਪਤੰਗ।
ਆਪਾਂ ਉਹ ਕਰਾਂਗੇ, ਧੂਰੀ ਪਤੰਗ ਦਿਖਾਵਾਂਗੇ ਤੁਹਾਨੂੰ।
ਕੀ ਲੈ ਕੇ ਆਉਣਾ ਧੂਰੀ ਆਪਾਂ, ਪਤਾ ਤੈਨੂੰ?
ਹਾਂ ਹਾਂ।
ਕੀ ਲਿਆਉਣਾ?
ਪਰਚੀ ਤੇ ਲਿਖਿਆ ਸਮਾਨ।
ਇਲੈਕਟ੍ਰੀਸ਼ੀਅਨ ਦਾ ਸਮਾਨ ਲੈ ਕੇ ਆਉਣਾ ਬਾਬੇ, ਉਹਨੇ ਘਰੇ ਕੰਮ ਤੋਰਿਆ ਹੋਇਆ ਹੈਗਾ। ਹਲੇ ਮੈਨੂੰ ਇਹਦੇ ਕੰਮ ਦੀ ਪਈ ਆ ਵੀ ਪਹਿਲਾਂ ਕੰਮ ਨਿਬੇੜ ਲਈਏ। ਆਥਣ ਦੇ 4:30 ਵੱਜ ਗਏ, ਹਲੇ ਪਤੰਗਾਂ ਕਨੀ ਧਿਆਨ ਹੈਗਾ। ਚੱਲ ਚੱਲੀਏ।
ਚੱਲ ਆ ਜਾਣੀ ਇੱਕ।
ਚੱਲ ਇਹਨੂੰ ਵੀ ਪਾੜ ਲਾ, ਕੋਈ ਗੱਲ ਨਹੀਂ। ਮੌਸਮ ਪੂਰਾ ਅੱਜ ਘੈਂਟ ਆ।
ਭੈਣ ਚੋ ਤੂੰ ਪਤਾਮਾ ਪਾਲਾ ਭੈਣ।
ਚੱਲ ਚੱਲ ਚੱਲ, ਦਿਖਾ ਇੱਕ।
ਫਿਰਦੇ ਯਾਰ 500 ਦਿਹਾੜੀ ਪਈ ਭੈਣ ਦੇ ਯਾਰ।
ਚੱਲ ਚੱਲ ਦਿਖਾ ਇੱਕ, ਉਹ ਕੀ ਕਹਿੰਦੇ ਨੇ, ਕੀ ਪਾ ਕੇ ਦਿਖਾ।
ਚੱਕ ਦੇ ਕੰਮ।
ਗੁਗਲੀ।
ਲੁੱਡੀ ਪਾਵਾਂ?
ਲੁੱਡੀ ਪਾ, ਲੁੱਡੀ ਪਾ।
ਸਿੱਧੇ ਢੋਲ ਵਾਲ ਨੂੰ ਉਰੇ, ਸਿੱਧੇ ਢੋਲ ਵਾਲ ਨੂੰ।
ਉਹ ਹਾਂ, ਉਰੇ ਸੱਦ, ਢੋਲੀ ਨੂੰ ਸੱਦਾ, ਉਰੇ ਖੜ ਜਾ।
10 ਰੁਪਏ ਦੇ ਦੇ ਉਹਨੂੰ।
ਆਇਆ, ਬੁਲਾਈਏ ਇਹਨੂੰ। ਢੋਲ ਵਾਲਾ ਭਾਈ ਕਿੱਥੇ ਆ?
ਬਈ ਬਾਈ ਢੋਲ ਯਾਰ।
ਬਾਈ, ਇਹਨੇ ਮਾੜਾ ਢੋਲ ਵਜਾ ਕੇ ਦੇਖਣਾ ਬੜਾ ਹੀ ਮਾੜਾ ਜਿਹਾ ਨੂੰ ਬਾਈ ਬਾਈ।
ਬਣਾਉਣਾ ਸੀ ਯਾਰ।
ਲੈ ਮਿੱਤਰੋ, ਢੋਲ ਦੀ ਟਰਾਈ ਕਰਕੇ ਦੇਖਦਾ ਮੁੰਡਾ।
ਟੋਪੀ ਬਲੀਪੀ, ਟੋਪੀ ਬਲੀਪੀ ਆੜੀ ਦੀ।
ਚੱਲ।
ਲੈ ਭਾਈ, ਬਾਹਲਾ ਕੁਛ ਕਰ ਦੇਣਗੇ।
ਇਹਨੂੰ ਬਸ ਆਈਂ ਆਈਂ ਰੱਖਣਾ।
ਆਈਂ ਰੱਖਣਾ। ਲੈ ਇੱਧਰ ਮੂੰਹ ਕਰ, ਫੋਟੋ।
ਇਹ ਤਾਲ ਬਣਾਉਣ ਨੂੰ।
ਫੋਟੋ ਖਿੱਚਦਾ।
ਉਹ ਬਾਤ ਹੀ ਨਹੀਂ।
ਚੱਲ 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 ਚੱਲ, ਖਿੱਚ ਕੇ।
ਇੱਧਰ ਫੋਟੋ ਖਿੱਚ, ਇੱਧਰ ਢੋਲ ਵੀ ਨਹੀਂ।
ਚੱਲ ਚੱਲ ਚੱਲ।
ਚੱਲ ਗੇੜਾ ਦੇ ਦੇ।
ਚੱਲ ਨੱਚ ਕੇ ਵੀ ਦਿਖਾ ਨਾਲ ਨਾਲ। ਓਏ ਓ ਖੜ ਜਾ, ਓ ਖੜ ਜਾ, ਓਏ ਇਹਦੇ ਤੇ ਬਿਠਾ ਇੱਕ ਜਵਾਕ ਨੂੰ, ਖੜ ਜਾ ਫੇਰ ਜੋ ਉਹ ਦੇਖਦਾ ਸੀ। ਟੁੱਟਦਾ ਨਹੀਂ ਹੁੰਦਾ, ਟੁੱਟਦਾ ਨਹੀਂ ਹੈਗਾ ਬਈ ਇਹ।
ਨਾ ਨਾ, ਜਵਾਕ ਨਹੀਂ ਬਿਠਾਈ ਜਾਂਦਾ, ਇਹ ਰੋਜੀ ਆ ਬਈ ਇਹਨਾਂ ਦੀ।
ਨਹੀਂ, ਮੈਂ ਦੇਖਿਆ ਨਹੀਂ ਕਈ ਵਿਆਹਾਂ 'ਚ ਬਿਠਾ।
ਨਹੀਂ ਨਹੀਂ, ਸੋਹਣਾ ਲੱਗਦਾ, ਨਹੀਂ ਸੋਹਣਾ ਲੱਗਦਾ।
ਨੱਚ ਕੇ ਦਿਖਾਓ ਯਾਰ ਤੁਸੀਂ। ਜੱਸੂ ਭੰਗੜਾ ਪਾ ਯਾਰ, ਚਲੋ ਚੱਲ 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 ਚੱਲ। ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਆ ਬਾਈ ਨੂੰ 20-30 ਰੁਪਏ ਦੇ ਦੇ ਜੀ ਹੈਗੇ ਨੇ, ਮੈਂ ਨਹੀਂ, ਮੈਂ ਦੇ ਦਿੰਦਾ, ਮੈਂ ਦੇਵਾਂ। ਓਕੇ ਭਰਾ, thank you.
ਆ ਚੱਲੀਏ।
ਚਲੋ ਧੂਰੀ ਚੱਲੇ ਹੁਣ ਆਪਾਂ, ਤੇ ਆਪਾਂ ਲੈਣਾ ਸੀਗਾ ਥੋੜਾ ਜਿਹਾ ਸਮਾਨ ਆ ਉਹਦਾ, ਕਾਹਦਾ ਸਮਾਨ ਲੈਣਾ ਸੀ?
ਚਲੋ ਇਹਦਾ।
ਇਲੈਕਟ੍ਰੀਸ਼ਨ ਦਾ ਸਮਾਨ ਲੈਣਾ ਸੀਗਾ ਆਪਾਂ ਨੇ, ਤੇ ਇੱਕ ਸੌਦਾ ਲੈਣਾ ਘਰ ਦਾ, ਕਬੀਲਦਾਰ ਹੋ ਗਏ। ਤੇ ਆਪਾਂ ਹੁਣ ਚੱਲਦੇ ਸਿੱਧਾ ਇਲੈਕਟ੍ਰੀਸ਼ਨ ਦੀ ਦੁਕਾਨ ਤੇ। ਜੁੜੇ ਰਹੋ ਸਾਰੇ ਬਲੌਗ ਦੇ ਨਾਲ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆ ਜਾਓ ਫਿਰ। ਇਲੈਕਟ੍ਰੀਸ਼ਨ ਦੀ ਦੁਕਾਨ ਤੇ ਪਹੁੰਚ ਗਏ ਆਪਾਂ।
ਹਾਂ, ਨਗਰ
ਆਹ ਸਮਾਨ ਲੈਣਾ ਆਪਾਂ ਨੇ।
ਕੰਨ ਨੇ।
ਸਮਝ ਤਾਂ ਪਰ ਆਪਣੇ ਆਉਂਦਾ ਨਹੀਂ ਕੀ ਲਿਖਿਆ ਹੋਇਆ ਕੀ ਨਾ। ਕਿੰਨੀਆਂ ਤਿੰਨ ਪਰਚੀਆਂ ਨੇ, ਇੰਨਾ ਸਮਾਨ, ਓ ਮਾਈ ਗॉड।
ਕੋਠੀ ਦੀ ਫੀਡਿੰਗ ਕਰਨੀ ਹੈ।
ਲੈ ਵੀਰੇ, ਵੀਰੇ ਅੱਜ ਤੁਸੀਂ ਐਂ ਕਰੋ, ਸਮਾਨ ਕੱਢ ਕੇ ਰੱਖ ਦੋ, ਫਿਰ ਅਸੀਂ ਅੱਗੇ ਮਾੜਾ ਕੰਮ ਜਾਈਏ।
ਜਾਇਓ।
ਹੈ ਚਲਾ ਚੱਲੀਏ।
ਦੇਖੋ ਜੀ, ਇਹ ਪਤਾ ਲੱਗੂ ਬੂਟੇ ਚ ਫੋਨ ਲਾ ਲਓ, ਠੀਕ ਹੈ।
ਆਪਾਂ ਹੁਣ ਚੜਾਉਣਾਗਾ ਫੋਨ ਦੇ ਗਲਾਸ, ਗਲਾਸ ਨਹੀਂ, ਆਪਣਾ ਲੈਮੀਨੇਸ਼ਨ ਕਰਾਉਣਾ ਫੋਨ ਦੇ ਆਪਾਂ ਨੇ ਹੁਣ। ਤੇ ਆਪਾਂ ਉਧਰ ਹੀ ਚੱਲਦੇ ਆਂ ਦੁਕਾਨ ਤੇ।
ਮੈਂ ਸੌਦਿਆਂ ਨੂੰ ਸੌਦਾ ਦੱਸਦਾ।
ਚੱਲ ਬਾਈ ਸਾਹਮਣੇ ਹੀ ਬਣਾਉਂਦਾਗਾ ਲਾਈਵ। ਇਹਨਾਂ ਕੋਲੇ ਟਰਾਈ ਕਰਕੇ ਦੇਖਿਆ ਕਰੋ ਯਾਰ, ਕਈ ਵਾਰ ਰੈਸਟੋਰੈਂਟ ਨਾਲੋਂ ਵੱਧ ਟੇਸਟ ਨਾ ਇਹਨਾਂ ਕੋਲੇ ਮਿਲ ਜਾਂਦਾ ਹੁੰਦਾ। ਆਪਾਂ ਵੀ ਕਰਦੇ ਆਂ ਟਰਾਈ ਨਾਲ ਲਊ ਯਾਰ, ਦੇਖਦੇ ਆਂ ਕਿਹੋ ਜਿਹਾ ਬਣਾਉਂਦਾ ਬਾਈ। ਆਪਣੇ ਕਰਾਏਗਾ ਤੰਦੂਰੀ ਪਨੀਰ ਰੈਪ ਹੋ ਰਿਹਾ ਰੈਡੀ ਹਲੇ, ਦੇਖਦੇ ਆਂ। ਰੈਪ ਆ ਗਿਆ ਆਪਣੇ, ਦੇਖੋ ਲੁੱਕ ਚੈੱਕ ਕਰੋ। ਬਾਕੀ ਤੁਹਾਨੂੰ ਟੇਸਟ ਕਰਕੇ ਦੱਸਦੇ ਆਂ ਕੀ ਗੱਲਬਾਤ ਆ। ਹੂੰ ਹੂੰ ਸਿਰਾ ਹੋਏ, ਬਹੁਤ ਘੈਂਟ ਟੇਸਟ ਆਇਆ। ਕਿਉਂ ਟੂ ਮੱਚ ਬੈਟਰ। ਬਾਈ ਨੂੰ ਸਮਾਨ ਕਹਿ ਗਏ ਸੀਗੇ ਵੀ ਪਾ ਕੇ ਰੱਖ ਦਿਓ, ਬਾਈ ਨੇ ਪਾ ਕੇ ਰੱਖਤਾ ਤੇ ਆਪਾਂ ਹੁਣ ਚੱਲਦੇ ਆਂ ਪਿੰਡ ਨੂੰ। ਟਾਈਮ ਵੀ ਹੋ ਗਿਆ ਬਹੁਤ ਜ਼ਿਆਦਾ, ਦੇਖੋ ਹਨੇਰਾ ਕਿੰਨਾ ਹੋ ਗਿਆ। ਜਿਨ੍ਹਾਂ ਨੂੰ ਆਪਣਾ ਵਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ।
ਚੈਨਲ ਵੀ ਸਬਸਕ੍ਰਾਈਬ ਕਰ ਲਿਓ।
ਤੇ ਜਿਨ੍ਹਾਂ ਨੇ ਵਲੌਗ ਸਾਰਾ ਦੇਖਿਆ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਦਾ ਵੀ ਧੰਨਵਾਦ। ਤੇ ਆਪਣੇ ਹੁਣ 200 ਸਬਸਕ੍ਰਾਈਬ ਹੋ ਗਏ ਤੇ ਗਾਹਾਂ ਕੀ ਬੋਲੀਏ?
ਹੂੰ।
200 ਸਬਸਕ੍ਰਾਈਬਰ ਹੋ ਗਏ ਆਪਣੇ।
ਆਪਣਾ।
ਸਾਰਿਆਂ ਦਾ thank you ਬਹੁਤ ਬਹੁਤ ਜਿਨ੍ਹਾਂ ਨੇ ਆਪਣਾ ਸਬਸਕ੍ਰਾਈਬ ਕੀਤਾ। ਬਾਕੀ ਆਪਣੇ ਚੈਨਲ ਨੂੰ ਅੱਗੇ ਵੀ ਤੁਸੀਂ ਸ਼ੇਅਰ ਕਰ ਦਿਓ, ਅੱਗੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਓ। ਤੇ ਓਕੇ ਜੀ, ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਨਾਲ। ਹੁਣ ਤੱਕ ਲਈ ਤੁਸੀਂ
ਤੁਹਾਨੂੰ ਸਰਪ੍ਰਾਈਜ਼ ਧਮਾਕਾ ਦਵਾਂਗੇ 1K subscribe ਕਰ ਦਿਓ ਜਲਦੀ ਜਲਦੀ, ਆਪਣੇ ਸਾਰੇ ਸਬਸਕ੍ਰਾਈਬਰ ਨੂੰ ਇੱਕ ਧਮਾਕਾ ਦਵਾਂਗੇ।
ਹਾਂ, ਸਬਸਕ੍ਰਾਈਬ ਆਪਣੇ ਕੇਰਾਂ ਬਣਾ ਦਿਓ।
ਬੰਪਰ ਬੰਪਰ ਧਮਾਕਾ ਕੱਢਾਂਗੇ ਇੱਕ।
ਹਾਂ।
1K subscribe ਜਲਦੀ ਜਲਦੀ ਕਰਵਾ ਦਿਓ ਸਾਰੇ ਜਾਣੇ।
ਹਾਂ, ਜਲਦੀ ਜਲਦੀ ਸਬਸਕ੍ਰਾਈਬ ਕਰਾ ਦਿਓ, ਫੁੱਲ ਸ਼ੇਅਰ ਕਰ ਦਿਓ ਆਪਣੇ ਚੈਨਲ ਨੂੰ, ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਤੇ ਐਵੇਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰਨਾ ਹੀ ਕਰਨਾ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਧੰਨਵਾਦ। ਤੇ ਮਿਲਦੇ ਆ ਇੱਕ ਹੋਰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ।